ਸਾਲ ਦਾ ਤਜਰਬਾ ਬਈ ਇਹ ਆਪਣਾ?
5 ਸਾਲ ਦਾ।
ਅੱਛਾ, 5 ਸਾਲ ਦਾ ਤਜਰਬਾ ਤੇਰਾ ਇਹ। ਸਿੰਗ ਜਮਾ ਗੋਲ ਕਰ ਦੇਗਾ?
ਹਾਂਜੀ।
ਕਿਵੇਂ ਕਰ ਦੇਗਾ ਗੋਲ ਜਮਾ? ਅੱਛਾ, ਐਂ ਗੋਲ ਬਣਾ ਦੇਗਾ ਸਿੰਗਾਂ ਨੂੰ। ਠੀਕ ਹੈ ਜੀ, ਠੀਕ ਹੈ ਜੀ। ਜਾਣਕਾਰੀ ਵਧੀਆ ਲੱਗੀ, ਕਰ ਦੋ ਸ਼ੇਅਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਵੀ ਤੁਹਾਡੇ ਹਨਾ ਕੱਤੂ ਬਣਾ ਦੇ ਸਿੰਗ ਗੋਲ ਕਰਨੇ ਦੱਸਾਂਗੇ।
ਠੀਕ ਆ ਜੀ।
ਹਨਾ ਕਿੰਨੇ ਮਰਜੀ ਹਨਾ ਸਿੰਗ ਖੁੱਲੇ ਹੋਣ।
ਅੱਛਾ, ਕੱਟੀ ਦੇ ਸਿੰਗ ਜਮਾ ਗੋਲ ਕਰ ਦੋਗੇ?
ਹਾਂਜੀ।
ਕਿਵੇਂ ਬਾਈ?
ਬਈ ਅੰਦਰ ਚੱਕਰ ਨੂੰ ਨਾ ਰੇਗ ਮਾਰਨਾ ਚੱਕਰ ਦਿਓ।
ਅੱਛਾ, ਆਹ ਸਾਈਡ ਤੋਂ ਰੇਗ ਮਾਰਨ ਨਾਲ ਸਿੰਗ ਨੂੰ ਰਗੜਦੇ ਸਮਾਰ ਕੇ ਅੰਦਰੋਂ ਸਿੰਗ।
ਇਹ ਅੰਦਰੋਂ ਸਿੰਗ ਤਾਂ ਮਾੜਾ ਹੋ ਜਾਊਗਾ।
ਅੱਛਾ, ਅੰਦਰੋਂ ਸਿੰਗ ਮਾੜਾ ਹੋ ਜਾਊਗਾ। ਲੋ ਵੀ ਦੋਸਤੋ, ਹੁਣ ਦੱਸਦੇ ਆ ਤੁਹਾਨੂੰ ਸਮਾਰ ਕੇ, ਮਾਂ ਦੇ ਚਾਹੇ ਦੀ ਕਿੰਨੇ ਮਰਜ਼ੀ ਸਿੰਗ ਖੁੱਲੇ ਹੋਣ ਵੀ, ਤੇ ਜਿਹੜੀ ਕੱਟੀ ਹੁੰਦੀ ਹੈ ਨਾ ਛੋਟੀ ਹੁੰਦੀ ਦੀ, ਅੰਦਰੋਂ ਰੇਗ ਮਾਰਨ ਵਾਲਾ ਐ ਸਿੰਗ ਰਗੜਨ ਲੱਗ ਜੇ, ਸਿੰਗ ਰਗੜ ਕੇ ਨਾ ਅੰਦਰੋਂ ਮਾੜਾ ਹੋ ਜੂ ਤੇ ਆਪੇ ਅੰਦਰ ਨੂੰ ਮੁੜਨ ਲੱਗ ਜਾਂਦਾ ਹੈਗਾ। ਤੇ ਇਦੋਂ ਬਾਅਦ ਲਾ ਦੇ ਸਰੋਂ ਦਾ ਤੇਲ, ਐ ਥੋੜਾ ਚਿਰ ਮਾਲਸ਼ ਕਰੇ, ਸਿੰਗ ਜਮਾ ਗੋਲ ਮੋੜ ਜਾਣਗੀਆਂ ਝੋਟੀਆਂ। ਜਮਾ ਅਜਮਾਇਆ ਹੋਇਆ ਤਜਰਬਾ। ਰੇਗ ਮਾਰਨ ਨਾਲ ਅੰਦਰੋਂ ਰਗੜ ਦੇ ਪਹਿਲਾਂ ਤਾਂ, ਫਿਰ ਸਰੋਂ ਦਾ ਤੇਲ ਲਾ ਕੇ ਐ ਮੋੜੇ, ਜਮਾ ਐ ਕੁੰਡਾ ਹੀ ਮੋੜ।